ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਾਰ ਫਿਰ ਪਾਕਿਸਤਾਨੀ ਡਰੋਨ ਨੇ ਦਸਤਕ ਦਿੱਤੀ ਹੈ। ਜ਼ਿਲ੍ਹੇ ਦੇ ਬਟਾਲਾ ਨਜ਼ਦੀਕ ਕਸਬਾ ਡੇਰਾ ਬਾਬਾ ਨਾਨਕ ਦੇ ਕਲਾਨੌਰ ਖੇਤਰ ਵਿੱਚ ਭਾਰਤ ਪਾਕਿਸਤਾਨ ਸਰਹੱਦ ਤੇ ਦੇਰ ਰਾਤ ਡਰੋਨ ਦੇਖੇ ਗਏ। ਪਾਕਿਸਤਾਨ ਦੀ ਡਰੋਨ ਰੋਸਾ ਬਾਰਡਰ ਨਿਗਰਾਨੀ ਪੋਸਟ ਅਤੇ BPO Chandu Wadala ਤੇ ਦਿਖਾਈ ਦਿੱਤੇ। ਇਸ ਦੌਰਾਨ BSF ਦੇ ਜਵਾਨਾਂ ਨੇ ਪਾਕਿਸਤਾਨੀ ਡਰੋਨ ਤੇ ਫਾਇਰਿੰਗ ਕੀਤੀ। ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਬਾਰਡਰ ਖੇਤਰ ਵਿੱਚ 19 ਦਸੰਬਰ ਨੂੰ ਵੀ ਪਾਕਿਸਤਾਨ ਦੇ ਵੱਲੋਂ ਡਰੋਨ ਆਏ ਸਨ ਅਤੇ ਡਰੋਨ ਦੇ ਰਾਹੀਂ ਹਥਿਆਰ ਭੇਜੇ ਗਏ ਸਨ, ਜਿਸ ਦੌਰਾਨ BSF ਦੇ ਤਲਾਸ਼ੀ ਅਭਿਆਨ ਦੌਰਾਨ 11 ਗ੍ਰਨੇਡ ਅਤੇ ਇੱਕ AK-47 rifle, 30 ਕਾਰਤੂਸ ਅਤੇ ਮੈਗਜ਼ੀਨ ਬਰਾਮਦ ਹੋਏ ਸਨ।
20 ਤਰੀਕ ਨੂੰ ਤੁਹਾਨੂੰ ਜਿਵੇਂ ਕਿ ਪਤਾ, ਸਾਡੇ ਇੱਧਰ ਉੱਥੇ BSF ਵਾਲਿਆਂ ਨੂੰ ਡਰੋਨ ਦੀ ਜਿਹੜੀ ਆਵਾਜ਼ ਸੁਣਾਈ ਦਿੱਤੀ ਹਨੇਰੇ 'ਚ, ਤਾਂ ਉਹ ਫਿਰ ਉਹਨਾਂ ਨੇ ਉਹਦੇ 'ਚ ਫਾਇਰਿੰਗ ਵਗੈਰਾ ਕੀਤੀ। ਜੋ ਅਗਲੇ ਦਿਨ ਜਦੋਂ ਆਪਾਂ ਸਰਚ ਕੀਤੀ ਸਾਡੀ ਪੁਲਿਸ ਪਾਰਟੀ ਨੇ ਅਤੇ ਨਾਲ ਲੈ ਕੇ, ਤਾਂ ਉਹਦੇ 'ਚ 11 ਗ੍ਰਨੇਡ ਜਿਹੜੇ ਆ ਉਹ ਉਸ ਦਿਨ ਬਰਾਮਦ ਹੋਏ ਸੀ ਵਿਦ ਪੈਕਿੰਗ ਮਟੀਰੀਅਲ। ਜਿਹਦੇ ਸੰਬੰਧੀ ਦਰਾਂਗਲੇ ਵਿਖੇ ਪਰਚਾ ਵੀ ਦਰਜ ਕੀਤਾ ਗਿਆ ਸੀ ਐਕਸਪਲੋਸਿਵ ਐਕਟ ਦੇ ਵਿੱਚ। ਸੋ ਉਹਦੇ ਤੋਂ ਬਾਅਦ ਫਿਰ ਸਾਨੂੰ ਸੀਗਾ ਕਿ ਡਰੋਨ ਜਿਹੜਾ ਇਹ ਰਾਊਂਡ ਰੂੰਡ ਕਰਕੇ ਗਿਆ, ਇਹਦੀ ਹੋਰ ਡੀਪਲੀ ਸਰਚ ਕੀਤੀ ਜਾਵੇ। ਤੇ ਅਗਲੇ ਦਿਨ ਫੇਰ ਦੁਬਾਰਾ ਰੇਡ ਸਰਚ ਜਦੋਂ ਕੀਤੀ ਗਈ ਹੈ, ਤਾਂ ਇੱਕ ਜਿਹੜਾ ਨੋਮਨੀ ਨਾਲੇ ਦੇ ਲਾਗੋਂ ਪੈਕ ਹੋਈ ਹੋਈ ਇੱਕ ਅਸਾਲਟ ਰਾਈਫਲ, ਇੱਕ ਮੈਗਜ਼ੀਨ ਅਤੇ 30 ਰੌਂਦ ਜਿਹੜੇ ਸੀ ਉਹਦੇ ਉਹ ਬਰਾਮਦ ਹੋਏ ਸੀਗੇ। ਹੁਣ ਅੱਜ ਸਵੇਰੇ ਅਸੀਂ ਸਰਚ ਸ਼ੁਰੂ ਕਰਤੀ ਹੈ। ਸਾਡੇ SP operation ਅਤੇ DSP Kalanaur ਅਤੇ ਨਾਲ SHO ਅਤੇ ਨਾਲ ਹੋਰ ਫੋਰਸ ਜਿਹੜੀ ਸਰਚ ਕਰ ਰਹੇ ਉੱਥੇ ਏਰੀਏ 'ਚ।
ਇਹ ਕਦੋਂ ਤੱਕ ਸਰਚ ਚੱਲੇਗੀ ਜੀ ਹੁਣ ਇਹ ਵਾਲੀ?
ਜਿੰਨਾ ਏਰੀਆ ਕਵਰ ਕਰਾਂਗੇ, ਜਿਹੜੇ ਏਰੀਏ ਸਾਨੂੰ ਸ਼ੱਕ ਹੈਗਾ ਵੀ ਡਰੋਨ ਜਿਹੜਾ ਕੋਈ ਚੀਜ਼ ਸੁੱਟ ਸਕਦਾ, ਸਰਚ ਚੱਲ ਰਹੀ।
ਹੁਣ ਤੱਕ ਕੁਝ ਮਿਲਿਆ ਜੀ ਅੱਜ ਦੇ ਦਿਨ?
ਨਹੀਂ, ਅਜੇ ਤੱਕ ਕੁਛ ਨਹੀਂ ਮਿਲਿਆ ਜੀ।
ਕਾਲੇ ਜਾਦੂ ਦੇ ਮਾਹਰ ਬਾਬਾ ਖਾਨ ਬੰਗਾਲੀ ਜੀ, ਜੋ ਕਰਨਗੇ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ। ਨੰਬਰ ਹੈ 98588 00700, 98549 00786।